ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਛਲੇ ਕਈ ਦਿਨਾਂ ਤੋਂ ਇੱਕ ਟਰਾਲੀਆਂ ਦਾ ਜਿਹੜਾ ਰੌਲਾ ਜੀ ਉਹ ਚੱਲਿਆ ਆ ਰਿਹਾ ਮੈਂ ਬਾਹਰ ਗਿਆ ਸੀਗਾ ਮੈਨੂੰ ਆਉਂਦੇ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਔਰ ਫਿਰ ਨਾਲ ਇਹ ਹੜੰਦੀ ਸਿੱਧੀ ਜਿਹੜੀ ਹੈ ਬਹੁਤ ਖਰਾਬ ਬਣੀ ਹੋਈ ਉਹਦੇ ਵਿੱਚ ਡਿਊਟੀ ਲੱਗੀ ਹੋਈ ਹੈ ਤੇ ਮਾਮਲਾ ਜਿਹੜਾ ਆਇਆ ਸਾਹਮਣੇ ਕਿ ਜੇ ਕੁਝ ਟਰਾਲੀਆਂ ਜਿਹੜੀਆਂ ਨੇ ਸ਼ੰਭੂ ਬਾਗੋਂ ਉਹ ਚੋਰੀ ਹੋ ਕੇ ਨਾਬਾ ਦੇ ਵਿੱਚ ਆਈਆਂ ਨੇ ਉਹਦੀ ਕਟਾਈ ਕਰਕੇ ਦੇ ਵੇਚੀਆਂ ਗਈਆਂ ਜਦੋਂ ਤੇਲ ਬਰਾਮਾ ਹੋਏ ਬਹੁਤ ਮਾੜੀ ਗੱਲ ਹੈ ਇਹ ਕਿ ਕਿ ਕਿਸਾਨ ਭਰਾ ਸਾਡੇ ਅੰਨਦਾਤਾ ਨੇ ਔਰ ਮੈਂ ਤਾਂ ਸ਼ੁਰੂ ਤੋਂ ਜਦੋਂ ਐਮਐਲਏ ਨਹੀਂ ਸੀਗਾ ਉਦੋਂ ਵੀ ਕਿਸਾਨਾਂ ਨਾਲ ਸੀਗਾ ਉਦੋਂ ਵੀ ਧਰਨੇ 'ਚ ਬੈੰਦਾ ਸੀਗਾ ਹੁਣ ਐਮਐਲਏ ਹੁਣ ਵੀ ਨਾਲ ਅੱਗੇ ਉਹਨਾਂ ਐਮਐਲ ਰਹਾਂਗੇ ਤਾਂ ਵੀ ਨਾਲ ਹੈ ਨਹੀਂ ਰਹਾਂਗੇ ਤਾਂ ਵੀ ਨਾਲ ਹੈ ਸੋ ਕਹਿਣ ਦਾ ਮਤਲਬ ਇਹ ਹੈ ਕਿ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਹੋ ਰਿਹਾ ਜੀ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਔਰ ਉਹ ਗੱਲ ਜਿਹੜੀ ਹੈ ਜੀ ਘੁੰਮ ਕੇ ਆਈ ਕਿ ਪੱਪੂ ਪੰਕਜ ਭਰਾ ਦੇ ਉੱਥੋਂ ਵਰਕਸ਼ਾਪ ਤੋਂ ਮਿਲੀਆਂ ਨੇ ਉੱਥੋਂ ਉਹ ਜੋ ਵੀ ਸਮਾਨ ਸੀਗਾ ਉਹ ਤੋਂ ਬ੍ਰਾਹਮਣ ਹੋ ਗਿਆ ਉਹ ਕੋ ਸ਼ੰਭੂ ਥਾਣੇ 'ਚ ਭੇਜ ਦਿੱਤਾ ਗਿਆ ਨੂੰ ਕਰੀ ਵਾਸਤੇ ਔਰ ਉਹਦੀ ਸਪੈਸ਼ਲ ਕਹਿ ਕੇ ਜੀ ਐਫ ਆਰ ਵੀ ਹੋ ਗਈ ਹੈ ਔਰ ਡੀ ਐਸ ਪੀ ਮੈਡਮ ਮਨਦੀਪ ਕੌਰ ਜਿਨ੍ਹਾਂ ਦੀ ਗੱਲ ਹੋਈ ਇਥੋਂ ਦੇ ਸਾਡੇ ਸਤਿ ਸਾਬ ਨਾਲ ਕਿ ਜੀ ਬਣਦੀ ਕਾਨੂੰਨੀ ਕਾਰਵਾਈ ਕਰੋ ਸੋ ਮੈਂ ਤੁਹਾਡਾ ਕਦੇ ਵੀ ਨੁਕਸਾਨ ਜਿਹੜਾ ਦੀ ਬਰਦਾਸ਼ਤ ਨਹੀਂ ਕਰੂੰਗਾ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਹਾਂ ਤੁਹਾਨੂੰ ਇੱਕਾਤ ਬੰਦ ਕੇ ਬੇਨਤੀ ਹੈ ਕਿ ਇਹਨੂੰ ਪਾਰਟੀ ਨਾਲ ਜੋੜ ਕੇ ਨਾ ਦੇਖਿਆ ਜਾਵੇ ਔਰ ਖਾਸ ਕਰਕੇ 90 ਦੇ ਵਿੱਚ ਔਰ ਇਹ ਜਿਹੜੀ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ ਜੀ ਬਿਲਕੁਲ ਇਨਸਾਫ ਹੋਣਾ ਚਾਹੀਦਾ ਅਗਰ ਟਰਾਲੀ ਚੋਰੀ ਹੋਈਆਂ ਨੇ ਜੀ ਔਰ ਸਬੂਤ ਮਿਲਦੇ ਆ ਤਾਂ ਦੋਸ਼ੀ ਪਾਇਆ ਗਿਆ ਕੋਈ ਵੀ ਪਪੂ ਪੰਕਜ ਹੋਵੇ ਹੋਰ ਵੀ ਕੋਈ ਹੋਵੇ ਤਾਂ ਕਾਰਵਾਈ ਹੋਣੀ ਚਾਹੀਏ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਹੈ ਔਰ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਐਫ ਆਈ ਆਰ ਹੋ ਚੁੱਕੀ ਆ ਉਹਨਾਂ ਦੀ ਰੈਸ ਲਈ ਰੇਡ ਕੀਤੀਆਂ ਜਾ ਰਹੀਆਂ ਨੇ ਤੇ ਉਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ ਤੇ ਤੁਸੀਂ ਸਾਰੇ ਮੇਰੇ ਲਈ ਸਤਿਕਾਰਯੋਗ ਮੈਂ ਤੁਹਾਡਾ ਸਦਾ ਸਤਿਕਾਰ ਕਰਦਾ ਤੇ ਮੇਰੀ ਤੁਹਾਨੂੰ ਅਤ ਬੰਦ ਕੇ ਬੇਨਤੀ ਹੈ ਕਿ ਆਪਾਂ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਇਹਦੀ ਕੋਖ ਕਰਕੇ ਹੋਰ ਵੀ ਕਿਤੇ ਜਿੱਥੇ-ਕਿਤੇ ਮੈਂ ਆਪਣੇ ਪੱਧਰ ਤੇ ਵੀ ਜਿੰਨੇ ਕਵਾੜੀਆਂ ਦੀਆਂ ਮੈਂ ਇੱਕ ਲਿਸਟ ਬਣਾਈ ਹੈ ਜਿਹਦੇ ਵਿੱਚ 18-19 ਦੁਕਾਨਾਂ ਨੇ ਅਸੀਂ ਉੱਥੇ ਵੀ ਇੱਕ ਪੈਰ ਵੀ ਕਰ ਰਹੇ ਹਾਂ ਕਿ ਕਿਤੇ ਇੱਥੇ ਤਾਂ ਨਹੀਂ ਕੋਈ ਸਮਾਨ ਆਇਆ ਹੈ ਕਿਸੇ ਦਾ ਤਾਂ ਕਿ ਜਿਹੜੇ ਕਿਸਾਨ ਭਰਾਵਾਂ ਦਾ ਏਡਾ ਵੱਡਾ ਨੁਕਸਾਨ ਹੋਇਆ ਜੀ ਟਰਾਲੀਆਂ ਚੋਰੀ ਹੋਈਆਂ ਨੇ ਕਿ ਉਹਦਾ ਉਹਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਜਾਂ ਤਾਂ ਉਹ ਟਰਾਲੀਆਂ ਵਾਪਸ ਮਿਲ ਜਾਣ ਜਾਂ ਉਹਦਾ ਕੋਈ ਮਾਲ ਜ਼ਾਨਾ ਨੂੰ ਮਿਲੇ ਤੁਹਾਡੇ ਇਸ ਕਰਕੇ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਪਾ ਰਹੇ। ਬੇਰੀ ਕਿਸਾਨ ਭਰਾਵਾਂ ਨੂੰ ਅਪਨਾਉਣ ਕਿ ਬੇਨਤੀ ਹੈ ਕਿ ਹਮੇਸ਼ਾ ਹੀ ਮੈਂ ਕਿਸਾਨ ਮਜ਼ਦੂਰੀ ਇਕਤਾ ਜਲੰਧਰ ਦਾ ਨਾਅਰਾ ਲਾਉਂਦਾ ਰਹਾਂ ਹਮੇਸ਼ਾ ਤੁਹਾਡੇ ਨਾਲ ਔਰ ਕਿਸੇ ਵੀ ਕਿਸਾਨ ਭਰਾ ਦਾ ਇੱਕ ਨਵੇਂ ਪੈਸੇ ਦਾ ਨੁਕਸਾਨ ਜਿਹੜਾ ਜੀ ਮੇਰੇ ਤੋਂ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਅਗਰ ਕੋਈ ਨੁਕਸਾਨ ਹੋਇਆ ਅਗਰ ਟਰਾਲੀਆਂ ਚੋਰੀ ਹੋਈਆਂ ਨੇ ਇਨਵੈਸਟੀਗੇਸ਼ਨ ਚ ਪਾਇਆ ਗਿਆ ਤਾਂ ਦੋਸ਼ੀ ਕੋ ਜਿਹੜੀ ਆ ਉਹ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਹੈ। ਧੰਨਵਾਦ।